Punjab ਦੇ ਵਿੱਚ ਅਜਿਹਾ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਮਾਂ ਧੀ ਸਮੇਤ ਤਿੰਨ ਜਣਿਆਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਮਾਮਲਾ ਅੰਮ੍ਰਿਤਸਰ ਬਠਿੰਡਾ ਕੌਮੀ ਮਾਰਗ ਦੇ ਉੱਤੇ ਪੈਂਦੇ ਜੀਰਾ ਦੇ ਨਜ਼ਦੀਕ ਪਿੰਡ ਮਲਸੀਆਂ ਦਾ ਹੈ, ਜਿੱਥੇ ਕਾਰ ਅਤੇ ਕੈਂਟਰ ਦੀ ਭਿਆਨਕ ਟੱਕਰ ਹੋ ਗਈ ਹੈ। ਤਾਂ ਮਾਂ ਤੇ ਧੀ ਸਮੇਤ ਤਿੰਨ ਜਣਿਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਜਾਣਕਾਰੀ ਦੇ ਅਨੁਸਾਰ ਰਾਜਸਥਾਨ ਤੋਂ ਛੇ ਜੀਆਂ ਦਾ ਹੱਸਦਾ ਖੇਡਦਾ ਪਰਿਵਾਰ ਖੁਸ਼ੀ-ਖੁਸ਼ੀ ਬਿਆਸ ਮੱਥਾ ਟੇਕਣ ਜਾ ਰਿਹਾ ਸੀ। ਤਾਂ ਜਿਵੇਂ ਹੀ ਕਰੇਟਾ ਗੱਡੀ ਦੇ ਵਿੱਚ ਸਵਾਰ ਇਹ ਪਰਿਵਾਰ ਪਿੰਡ ਮਲਸੀਆਂ ਪਹੁੰਚਦਾ ਹੈ, ਤਾਂ ਉਹਨਾਂ ਦੀ ਗੱਡੀ ਅੱਗੇ ਜਾ ਰਿਹਾ ਪਾਈਪਾਂ ਤੇ ਪੱਥਰਾਂ ਦੇ ਨਾਲ ਭਰਿਆ ਇੱਕ ਕੈਂਟਰ, ਜਿਸ ਨੂੰ ਇਹ ਕਾਰ ਓਵਰਟੇਕ ਕਰ ਰਹੀ ਸੀ ਤੇ ਓਵਰਟੇਕ ਕਰਦਿਆਂ ਕਾਰ ਇਸ ਕੈਂਟਰ ਦੇ ਨਾਲ ਜਾ ਟਕਰਾਈ। ਤਾਂ ਟੱਕਰ ਇੰਨੀ ਭਿਆਨਕ ਸੀ ਕਿ ਕੈਂਟਰ ਦਾ ਟਾਇਰਾਂ ਵਾਲਾ ਹਿੱਸਾ ਬਾਡੀ ਤੋਂ ਅਲੱਗ ਹੋ ਗਿਆ। ਤਾਂ ਕਰੇਟਾ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ, ਪਰੰਤੂ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਵੇਗਾ, ਜਿੱਥੇ ਕੈਂਟਰ ਦੇ ਟਾਇਰ ਗੱਡੀ ਤੋਂ ਵੱਖ ਹੋ ਗਏ ਨੇ। ਤਾਂ ਇਸ ਹਾਦਸੇ ਦੇ ਦੌਰਾਨ ਕਾਰ ਚਲਾ ਰਹੇ ਚੇਤਨ ਨਾਮੀ ਵਿਅਕਤੀ ਦੀ ਪਤਨੀ ਕੋਮਲ ਅਤੇ ਉਸਦੀ ਧੀ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ, ਜਦਕਿ ਉਸਦੇ ਤਾਏ ਦੇ ਲੜਕੇ ਜਤਿੰਦਰ ਨੇ ਸਿਵਲ ਹਸਪਤਾਲ ਪਹੁੰਚ ਕੇ ਦਮ ਤੋੜ ਦਿੱਤਾ ਹੈ। ਤਾਂ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਹਾਦਸਾਗ੍ਰਸਤ ਗੱਡੀਆਂ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਵੀ ਬਹਾਲ ਕਰਵਾ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਇਹ ਵੱਡਾ ਸੜਕ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਜੀਰਾ ਨੈਸ਼ਨਲ ਹਾਈਵੇ ਨੰਬਰ ਚੁਰੰਜਾ ਅੰਮ੍ਰਿਤਸਰ ਰੋਡ ਦੇ ਉੱਤੇ ਪਿੰਡ ਮਲਸੀਆਂ ਨੇੜੇ ਉਸ ਸਮੇਂ ਇੱਕ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਇੱਕ ਕਰੇਟਾ ਕਾਰ ਦੀ ਇੱਕ ਕੈਂਟਰ ਦੇ ਨਾਲ ਟੱਕਰ ਹੋ ਗਈ। ਤਾਂ ਇਹ ਟੱਕਰ ਇੰਨੀ ਭਿਆਨਕ ਸੀ ਕਿ ਕਰੇਟਾ ਕਾਰ ਦੇ ਤਾਂ ਪਰਖਚੇ ਉੱਡ ਗਏ ਤੇ ਕੈਂਟਰ ਦੇ ਜਿਹੜੇ ਟਾਇਰ ਨੇ ਉਹ ਗੱਡੀ ਤੋਂ ਵੱਖ ਹੋ ਗਏ। ਤਾਂ ਇਸ ਹਾਦਸੇ ਦੇ ਦੌਰਾਨ ਇੱਕ ਦਸ ਸਾਲ ਦੀ ਬੱਚੀ, ਇੱਕ ਔਰਤ ਅਤੇ ਇੱਕ ਵਿਅਕਤੀ ਸਮੇਤ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਜੀਰਾ ਦੇ ਐਸਐਚਓ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਪਿੰਡ ਮਲਸੀਆਂ ਨੇੜੇ ਇੱਕ ਕਰੇਟਾ ਕਾਰ ਅਤੇ ਕੈਂਟਰ ਦਰਮਿਆਨ ਜ਼ਬਰਦਸਤ ਟੱਕਰ ਹੋਈ ਹੈ, ਜਿਸ ਮਗਰੋਂ ਉਹ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਦਸ ਸਾਲ ਦੀ ਬੱਚੀ ਸਮੇਤ ਤਿੰਨ ਜਣਿਆਂ ਦੀ ਮੌਤ ਹੋਈ ਹੈ।
ਇੰਦਰ ਸਿੰਘ ਮੇਰਾ ਨਾਮ, ਪਿੰਡ ਮਲਸੀਆਂ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਐਕਸੀਡੈਂਟ ਹੋਇਆ ਜੀ, ਇਹ ਗੱਡੀ ਵੱਜੀ ਕੈਂਟਰ 'ਚ। ਇਹ ਗੱਡੀ ਤੇਜ਼ ਬਹੁਤ ਆ ਰਹੀ ਸੀ। ਇਹ ਹਰਿਆਣੇ ਰਾਜਸਥਾਨ ਚੋਂ ਆਂਦੇ ਮੁੰਡਾ ਆ ਰਹੇ, ਛੇ ਜਣੇ ਸੀ ਤੇ ਚਾਰ ਜਣੇ ਮੌਤ ਹੋ ਗਈ, ਦੋ ਜਣੇ ਆਂਦੇ ਬਚ ਗਏ ਆ। ਇੰਨੀ ਜ਼ੋਰ ਦੀ ਵੱਜੀ ਜੀ, ਕੈਂਟਰ ਦਾ ਹਿੱਸਾ ਵੀ ਲੈ ਕੇ ਪਾਸੇ ਚਲੇ ਗਿਆ ਜੀ। ਬਹੁਤ ਤੇਜ਼ ਦੱਸੀ ਗਈ ਜਾ ਰਹੀ ਗੱਡੀ। ਅਸੀਂ ਤਾਂ ਆਵਾਜ਼ ਸੁਣ ਕੇ ਪਿੰਡੋਂ ਆਏ ਹਾਂ।
ਛੇ ਜਣੇ ਟੋਟਲ ਦੱਸਦੇ ਸੀ। ਡੈਥ ਚੌਂ ਦੀ ਦੱਸਦੇ ਹੀ ਹੋ ਗਈ। ਇੱਕ ਗੁੜੀਆ ਵਿਚਾਰੀ ਨਿੱਕੀ ਦਸ ਬਾਰਾਂ ਤੇਰਾਂ ਸਾਲ ਦੀ। ਇਹ ਡੇਰਾ ਬਿਆਸ ਆਂਦੇ ਜਾ ਰਹੇ, ਸਾਸੰਗ ਸੁਣਨ ਜਾ ਰਹੇ। ਕੱਲ ਨੂੰ ਉੱਥੇ ਦੋ ਦਿਨ ਭੰਡਾਰਾ ਚੱਲਦਾ ਨਾ, ਉਹ ਕਰਕੇ ਚ- ਗੱਡੀ ਤੇਜ਼ ਜ਼ਿਆਦੀ ਬਹੁਤ ਹੀ, ਪਤਾ ਨੀ ਅਚਾਨਕ ਅੱਖ ਲੱਗ ਗਈ, ਕੀ ਗੱਲ ਬਣੀ, ਕੀ ਅਚਾਨਕ ਹੀ ਵੱਜੀ ਆਈ, ਖੜਾਕਾ ਬਹੁਤ ਜ਼ਿਆਦਾ ਆਇਆ।
ਸਿੰਘ ਆ ਜੀ, ਪਿੰਡ ਕੋਟ ਸੀਗੇ ਮੇਰਾ। ਝੰਡਿਆਂ ਨੇ ਪਿੰਡ ਤੋਂ ਮੈਂ ਪੈਪ ਭਰ ਕੇ ਲਿਆਇਆ ਸੀ ਫਾਈਬਰ ਦੇ। ਬੁਰਜ ਮਾ ਬੁਰਜ ਖੂਹ ਪਿੰਡ ਵੱਜਦਾ ਇੱਥੇ ਮਰਜ਼ੀ ਦੇ। ਮੈਂ ਤੋਂ ਚਾਲੀ ਪੰਤਾਲੀ ਦੀ ਸਪੀਡ ਤੇ ਜਾਈ ਜਾ ਰਿਹਾ ਤੇ ਮਗਰੋਂ ਆ ਗੱਡੀ ਬਹੁਤ ਸਪੀਡ ਨਾਲ ਗੱਡੀ ਵੱਜੀ। ਤਾਂ ਮੌਕੇ ਤੇ ਪਤਾ ਲੱਗਿਆ ਕਿਵੇਂ ਮਾਰੀ। ਹਾਂਜੀ, ਪਿੱਛੋਂ ਵੱਜੀ।
ਤੇ ਹੀ ਵਿੱਚ ਗੱਡੀ
ਵਿੱਚੋਂ ਕਹਿੰਦੇ ਪੰਜ ਛੇ ਜਣੇ ਸੀਗੇ ਜੀ।
ਮੌਤ ਕਿੰਨਾਂ ਦੀ ਹੋਈ ਹੈ?
ਮੌਤ ਆ ਉਦੋਂ ਤਾਂ ਦੋ ਕੁ ਦੀ ਕਹਿੰਦੇ ਸੀ, ਦੋ ਜਣੇ ਦੀ ਹੋਈ ਆ ਜਣਿਆਂ ਦੀ। ਉਹ ਤੋਂ ਬਾਅਦ 'ਚ ਪਤਾ
ਤੁਹਾਨੂੰ ਕਿਵੇਂ ਪਤਾ ਲੱਗਾ ਗੱਡੀ ਪਿੱਛੇ ਦੇਖੀ ਸੀ ਸ਼ੀਸ਼ੇ 'ਚ ਜਾਂ ਕੀ ਗੱਲ?
ਸ਼ੀਸ਼ੇ 'ਚ ਮੜੀ ਜਿਹੀ ਦਿੱਤੀ ਹੈ ਜੀ, ਉਹਦੇ ਪਤਾ ਲੱਗਿਆ ਜਦੋਂ ਫਾੜ ਦੇ ਵਿੱਚ ਵੱਜ ਗਿਆ ਜੀ।
ਤੁਹਾਡਾ ਕੀ ਨੁਕਸਾਨ ਹੋਇਆ?
ਮੇਰਾ ਗੱਡੀ ਦਾ ਸਾਰਾ ਨੁਕਸਾਨ ਹੋ ਗਿਆ ਜੀ, ਹਿੱਸਾ ਹੁੱਸਾ ਪੱਟਿਆ ਗਿਆ ਸਾਰਾ।
ਠੀਕ ਆ।
ਇਹ ਇਤਲਾਹ ਮਿਲੀ ਸੀ ਕਿ ਪਿੰਡ ਮੱਛੀਆਂ ਦੇ ਨੇੜੇ ਇੱਕ ਕੈਂਟਰ ਤੇ ਕਰੇਟਾ ਕਾਰ ਦਾ ਐਕਸੀਡੈਂਟ ਹੋ ਗਿਆ, ਜਿਸ ਤੋਂ ਪਤਾ ਲੱਗਿਆ ਵੀ ਕੈਂਟਰ ਅੰਮ੍ਰਿਤਸਰ ਨੂੰ ਜਾ ਰਿਹਾ ਸੀ, ਕਰੇਟਾ ਗੱਡੀ ਤੇ ਹਨੂੰਮਾਨਗੜ੍ਹ ਸਾਈਡ ਦੇ ਛੇ ਸਵਾਰੀਆਂ ਸੀਗੀਆਂ ਜਿਹੜੇ ਬਿਆਸ ਜਾ ਰਹੇ ਸੀ, ਜਿਹਦੇ ਵਿੱਚ ਦੋ ਜੈਂਟਸ, ਤਿੰਨ ਜੈਂਟਸ ਨੇ ਤੇ ਦੋ ਲੇਡੀ, ਇੱਕ ਛੋਟੀ ਲੜਕੀ ਸੀ ਸੱਤ ਸਾਲ ਦੀ, ਜਿਨ੍ਹਾਂ ਦੇ ਵਿੱਚੋਂ ਤਿੰਨਾਂ ਦੀ ਦੋ ਦੀ ਮੌਕੇ ਡੈਥ ਹੋ ਗਈ ਸੀ, ਲੜਕੀ ਦੀ ਹਸਪਤਾਲ ਪਹੁੰਚ ਕੇ ਡੈਥ ਹੋ ਗਈ ਤੇ ਅ, ਦੋ ਤਿੰਨ ਬਾਕੀ ਦੋ ਜ਼ਖਮੀ ਐਡਮਿਟ ਨੇ, ਤੀਜਾ ਡਰਾਈਵਰ ਜਿਹੜਾ ਸੀ ਉਹ ਘੱਟ ਜ਼ਖਮੀ ਹੈ, ਹੈ ਜ਼ਖਮੀ ਉਹ ਵੀ ਜ਼ਖਮੀ। ਇਹ ਚਾਲੂ ਕੀਤੀ ਗਈ ਆ। ਟ੍ਰੈਫਿਕ ਚਾਲੂ ਹੋਣ ਤੋਂ ਮਗਰੋਂ ਜੋ ਵੀ ਉਹਨੇ ਸਟੇਟਮੈਂਟ ਲੈ ਕੇ ਤੇ ਉਹਦੇ ਉੱਪਰ ਕਾਰ ਪਰਚਾ ਦਰਜ ਕਰਕੇ ਕਰ
ਜਿਹੜਾ ਕੈਂਟਰ ਦਾ ਡਰਾਈਵਰ ਆ, ਉਹ ਅਰੈਸਟ ਕਰ ਲਿਆ?
ਉਹ ਇਸ ਟਾਈਮ ਤੇ ਇੱਕਰੀ ਪਾਸੇ ਹੈ, ਇੱਥੇ ਹੈ ਨਹੀਂਗਾ, ਮੌਕੇ ਤੇ ਨਹੀਂ ਹੈਗਾ, ਪਰ ਕੈਂਟਰ ਉੱਥੇ ਮੌਕੇ ਤੇ ਖੜਾ ਵਾ, ਟ੍ਰੈਫਿਕ ਪਾਸ ਚਲਾ।